ਵੈਲ ਦੋਸਤੋ, ਸ਼ੇਅਰ ਬਾਜ਼ਾਰ ਦੇ ਵਿੱਚ ਕਿੱਦਾਂ ਦੇ ਲੋਕ ਹੁੰਦੇ ਆ ਜੋ ਕਿ ਆਪਣਾ ਪੈਸਾ ਗਵਾਉਂਦੇ ਨੇ, ਕਿ ਕਿੱਦਾਂ ਦੇ ਸਮਾਰਟ ਇਨਵੈਸਟਰ ਹੁੰਦੇ ਨੇ ਜੋ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਬਣਾਉਂਦੇ ਨੇ। ਅੱਜ ਦੀ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਤੁਹਾਨੂੰ ਪਤਾ ਚੱਲੇਗਾ ਕਿ ਸ਼ੇਅਰ ਮਾਰਕੀਟ ਦੇ ਦਿੱਗਜ ਖਿਡਾਰੀ ਕਿਹੋ ਜਿਹੇ ਹੁੰਦੇ ਨੇ, ਕਿਹੋ ਜਿਹੇ ਲੋਕ ਹੁੰਦੇ ਆ ਜੋ ਕਿ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਕਮਾਉਂਦੇ ਨੇ। ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜੋ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਗਵਾਉਂਦੇ ਨੇ। ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਉਹ ਗਵਾਉਂਦਾ ਜਿਹਦੇ ਕੋਲ ਪੇਸ਼ੈਂਸ ਨਹੀਂ ਤੇ ਜੋ ਸ਼ੇਅਰ ਮਾਰਕੀਟ ਨੂੰ ਇੱਕ ਜੂਆ ਸਮਝਦਾ ਕਿ ਸ਼ੇਅਰ ਮਾਰਕੀਟ ਸ਼ਾਇਦ ਇੱਕ ਪੈਸਾ ਛਾਪਣ ਦੀ ਮਸ਼ੀਨ ਵਾ, ਜੋ ਕਿ ਇਮੋਸ਼ਨਸ ਦੇ ਨਾਲ ਚੱਲਦਾ। ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਕੌਣ ਕਮਾਉਂਦਾ? ਲੈਟਸ ਸੇ ਕਿ ਕਿਸੇ ਬੰਦੇ ਨੇ, ਇੱਕ ਆਮ ਇਨਵੈਸਟਰ ਨੇ ਸ਼ੇਅਰ ਬਾਜ਼ਾਰ ਦੇ ਵਿੱਚ ਕਿਸੇ ਕੰਪਨੀ ਦਾ ਸ਼ੇਅਰ ਬਾਏ ਕੀਤਾ, ਉਸਨੇ ਸੌ ਦਾ ਖਰੀਦਿਆ ਤੇ ਉਹ ਸ਼ੇਅਰ ਇੱਕ ਸੌ ਵੀਹ ਦਾ ਚਲਾ ਗਿਆ, ਉਹਨੇ ਇੱਕ ਸੌ ਵੀਹ ਦਾ ਵੇਚਤਾ। ਉੱਥੇ ਉਹ ਖੁਸ਼ ਹੋ ਗਏ, ਉੱਥੇ ਉਸ ਨੂੰ ਗਰੀਡ ਹੋ ਗਈ ਕਿ ਮੈਂ ਵੀਹ ਰੁਪਏ ਕਮਾ ਲਏ। ਪਰ ਕੁਛ ਕੁ ਟਾਈਮ ਬਾਅਦ ਜਾਂ ਫਿਰ ਕੁਛ ਕੁ ਮਹੀਨਿਆਂ ਬਾਅਦ ਉਹੀ ਸੌ ਦਾ ਸ਼ੇਅਰ ਇੱਕ ਹਜ਼ਾਰ ਤੇ ਚਲਾ ਜਾਂਦਾ ਤੇ ਹੁਣ ਉਹ ਪਛਤਾਉਂਦਾ ਵਾ ਕਿ ਅਗਰ ਮੈਂ ਉਹ ਸ਼ੇਅਰ ਨਾ ਵੇਚਿਆ ਹੁੰਦਾ ਤਾਂ ਉਹਨੇ ਹਜ਼ਾਰ ਦਾ ਬਣ ਜਾਣਾ ਸੀ, ਮੈਨੂੰ ਕਿੰਨਾ ਪ੍ਰੋਫਿਟ ਹੋਣਾ ਸੀ। ਹੁਣ ਉਹ ਪਛਤਾ ਰਿਹਾ ਵਾ। ਅਗਲੀ ਵਾਰ ਉਹ ਸੇਮ ਸ਼ੇਅਰ ਨੂੰ ਖਰੀਦੂਗਾ ਤੇ ਉਹ ਹਜ਼ਾਰ ਹੋਣ ਦਾ ਵੇਟ ਕਰੂਗਾ। ਤੇ ਕਮਾਲ ਦੀ ਗੱਲ ਇਹ ਆ ਕਿ ਉਹ ਸੌ ਦੇ ਨੇ ਕਦੇ ਹਜ਼ਾਰ ਹੋਣਾ ਹੀ ਨਹੀਂ, ਉਹਨੇ ਇੱਕ ਸੌ ਵੀਹ ਵੀ ਨਹੀਂ ਹੋਣਾ। ਜਦੋਂ ਉਹ ਸੌ ਦਾ ਸੱਠ ਰਹਿ ਜਾਂਦਾ ਵਾ ਤਾਂ ਉਦੋਂ ਉਹ ਸ਼ੇਅਰ ਨੂੰ ਵੇਚਦਾ ਵਾ, ਉਦੋਂ ਉਹ ਡਰ ਦੇ ਮਾਰਾ ਸ਼ੇਅਰ ਨੂੰ ਵੇਚਦਾ ਵਾ। ਤਾਂ ਜਿਹੜਾ ਇਮੋਸ਼ਨਸ ਦੇ ਚੱਲਦੇ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਗਵਾਉਂਦਾ ਵਾ, ਤਾਂ ਉਹ ਬੰਦਾ ਹਮੇਸ਼ਾ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਗਵਾਉਂਦਾ। ਸਭ ਤੋਂ ਪਹਿਲਾਂ ਤੁਹਾਨੂੰ ਸ਼ੇਅਰ ਬਾਜ਼ਾਰ ਬਾਰੇ ਇਹ ਸਮਝਣਾ ਪੈਣਾ ਕਿ ਸ਼ੇਅਰ ਬਾਜ਼ਾਰ, ਜਦੋਂ ਤੁਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਲਗਵਾਉਂਦੇ ਹੋ ਤਾਂ ਉਨੇ ਪਰਸੈਂਟ ਤੁਸੀਂ ਕਿਸੇ ਕੰਪਨੀ ਦੇ ਮਾਲਕ ਬਣ ਜਾਂਦੇ ਹੋ। ਲੈਟਸ ਸੇ ਕਿ ਮੇਰੀ ਇੰਸ਼ੋਰੈਂਸ ਦੀ ਕੰਪਨੀ ਆ, ਮੈਂ ਲੋਕਾਂ ਨੂੰ ਇੰਸ਼ੋਰੈਂਸ ਦੀਆਂ ਪਾਲਿਸੀਜ਼ ਵੇਚਦਾ, ਮੈਂ ਲਾਈਫ ਇੰਸ਼ੋਰੈਂਸ ਵੇਚਦਾ ਜਾਂ ਫਿਰ ਜਿੰਨੇ ਟਾਈਪ ਦੀਆਂ ਵੀ ਇੰਸ਼ੋਰੈਂਸ ਪਾਲਿਸੀਜ਼ ਹੁੰਦੀਆਂ, ਮੈਂ ਲੋਕਾਂ ਨੂੰ ਇੰਸ਼ੋਰੈਂਸ ਦੀਆਂ ਪਾਲਿਸੀਜ਼ ਵੇਚਦਾ ਵਾਂ। ਮੈਂ ਆਪਣੀ ਕੰਪਨੀ ਦੇ ਨਾ ਛੋਟੇ-ਛੋਟੇ ਟੁਕੜੇ ਕਰਦਾ ਵਾਂ। ਮੈਂ ਆਪਣੀ ਕੰਪਨੀ ਨੂੰ ਵਧਾਉਣਾ ਚਾਹੁੰਦਾ ਤੇ ਮੈਂ ਚਾਹੁੰਦਾ ਕਿ ਮੇਰੀ ਕੰਪਨੀ ਵਧਣ ਦੇ ਲਈ ਮੈਂ ਲੋਕਾਂ ਤੋਂ ਪੈਸਾ ਲੈ ਲੈਣਾ ਚਾਹੁੰਦਾ ਤੇ ਲੋਕ ਮੇਰੇ ਕੰਪਨੀ ਦੇ ਵਿੱਚ ਪੈਸਾ ਕਿਉਂ ਲਾਉਣਗੇ ਜਦੋਂ ਮੈਂ ਉਹਨਾਂ ਨੂੰ ਆਪਣੀ ਕੰਪਨੀ ਦੀ ਮਲਕੀਅਤ ਦਿੰਦਾ ਕਿ ਤੁਸੀਂ ਮੇਰੇ ਕੰਪਨੀ ਦੇ ਸ਼ੇਅਰ ਖਰੀਦੋ, ਬਦਲੇ ਦੇ ਵਿੱਚ ਮੈਂ ਤੁਹਾਨੂੰ ਆਪਣੀ ਕੰਪਨੀ ਦੀ ਮਲਕੀਅਤ ਦਿੰਦਾ ਵਾਂ।
ਤੇ ਹੁਣ ਲੋਕ ਵੀ ਮੇਰੀ ਕੰਪਨੀ ਦੇ ਮਾਲਕ ਨੇ, ਪਰ ਲੋਕ ਮੇਰੀ ਕੰਪਨੀ ਦੇ ਉਨੇ ਪਰਸੈਂਟ ਮਾਲਕ ਨੇ ਜਿੰਨੇ ਪਰਸੈਂਟ ਉਹਨਾਂ ਨੇ ਸ਼ੇਅਰ ਹੋਲਡਿੰਗ ਕੀਤੀ ਹੋਈ ਆ, ਜਿੰਨੇ ਪਰਸੈਂਟ ਸ਼ੇਅਰ ਮੇਰੀ ਕੰਪਨੀ ਦੇ ਉਹਨਾਂ ਨੇ ਹੋਲਡ ਕੀਤੇ ਹੋਏ ਨੇ। ਹੁਣ ਮੇਰੀ ਕੰਪਨੀ ਉੱਤੇ ਜਾਂਦੀ ਆ ਤਾਂ ਉਹਨਾਂ ਦਾ ਪੈਸਾ ਵੀ ਗਰੋ ਕਰਦਾ ਵਾ, ਅਗਰ ਮੇਰੀ ਕੰਪਨੀ ਡਾਊਨ ਜਾਂਦੀ ਆ ਤਾਂ ਉਹਨਾਂ ਦਾ ਪੈਸਾ ਵੀ ਖਤਮ ਹੁੰਦਾ। ਸਭ ਤੋਂ ਪਹਿਲਾਂ ਤਾਂ ਸ਼ੇਅਰ ਬਾਜ਼ਾਰ ਦੇ ਵਿੱਚ ਇਹ ਸਮਝਣਾ ਪੈਣਾ, ਇੱਕ ਸਮਾਰਟ ਇਨਵੈਸਟਰ ਜੋ ਸ਼ੇਅਰ ਬਾਜ਼ਾਰ ਦਾ ਸ਼ੇਰ ਹੁੰਦਾ ਵਾ ਨਾ, ਉਹ ਸਮਝਦਾ ਵਾ ਕਿ ਅਗਰ ਮਾਰਕੀਟ ਕ੍ਰੈਸ਼ ਹੋਈ, ਅਗਰ ਮਾਰਕੀਟ ਡਾਊਨ ਗਈ ਤਾਂ ਕਿਹੜੇ ਕਾਰਨਾਂ ਦੇ ਚੱਲਦਿਆਂ ਮਾਰਕੀਟ ਡਾਊਨ ਗਈ। ਇੱਕ ਸਮਾਰਟ ਇਨਵੈਸਟਰ ਹੁੰਦਾ ਵਾ ਨਾ, ਮੈਂ ਇੱਥੇ ਕਹੂੰਗਾ ਜਿਹੜਾ ਸ਼ੇਅਰ ਮਾਰਕੀਟ ਦਾ ਸ਼ੇਰ ਵਾ, ਸ਼ੇਅਰ ਮਾਰਕੀਟ ਦਾ ਸ਼ੇਰ ਉਹ ਆ ਜਦੋਂ ਸਟਾਕ ਮਾਰਕੀਟ ਕ੍ਰੈਸ਼ ਹੁੰਦੀ ਹੈ, ਜਦੋਂ ਮਾਰਕੀਟ 'ਚ ਕ੍ਰੈਸ਼ ਹੁੰਦੀ ਹੈ, ਮਾਰਕੀਟ ਫਾਲ ਕਰਦੀ ਆ, ਤਾਂ ਉਹ ਇਹ ਵੇਖਦਾ ਕਿ ਕੀ ਓਵਰਆਲ ਇਕਨੋਮੀ ਗਿਰੀ ਜਾਂ ਫਿਰ ਉਹ ਇਕੱਲੀ ਕੰਪਨੀ ਗਿਰੀ। ਹੁਣ ਇੱਕ ਆਮ ਬੰਦਾ ਜਿਹਨੇ ਸ਼ੇਅਰ ਹੋਲਡਿੰਗ ਕੀਤੀ ਹੋਈ ਹੈ, ਉਹ ਡਰ ਦੇ ਮਾਰੇ ਵੇਚੂਗਾ ਕਿ ਕਿਤੇ ਮੇਰਾ ਪੈਸਾ ਸਾਰੇ ਦਾ ਸਾਰਾ ਡੁੱਬ ਨਾ ਜਾਵੇ। ਪਰ ਜਿਹਨੂੰ ਇੱਕ ਬਿਜ਼ਨਸ ਦੀ ਸਮਝ ਆ ਨਾ, ਜਿਹਨੂੰ ਸ਼ੇਅਰ ਹੋਲਡਿੰਗ ਦੀ ਸਮਝ ਆ, ਉਹ ਵੇਖੂਗਾ ਕਿ ਰਿਸੈਸ਼ਨ ਚੱਲ ਰਿਹਾ ਵਾ, ਠੀਕ ਹੈ ਜੀ, ਮਾਰਕੀਟ ਗਿਰ ਰਹੀ ਆ, ਇਕਨੋਮਿਕ ਡਾਊਨਟਰਨਸ ਆ ਰਹੇ ਆ, ਕਿਉਂਕਿ ਕੁਛ ਕੁ ਦੇਸ਼ਾਂ ਦੇ ਨਾਲ ਸਾਡੇ ਦੇਸ਼ ਦੇ ਸੰਬੰਧ ਇੱਦਾਂ ਦੇ ਬਣ ਗਏ, ਪਰ ਇਹ ਜਿਹੜੀ ਕੰਪਨੀ ਦੇ ਵਿੱਚ ਮੈਂ ਸ਼ੇਅਰ ਹੋਲਡਿੰਗ ਕੀਤੀ ਹੋਈ ਹੈ ਨਾ, ਇਹ ਕੰਪਨੀ ਨੂੰ ਫਾਈਨੈਂਸ਼ੀਅਲ ਮੈਨੇਜਮੈਂਟ, ਇਸ ਕੰਪਨੀ ਦੀ ਫਾਈਨੈਂਸ਼ੀਅਲ ਡਿਸਪਲਿਨ ਇੱਦਾਂ ਦਾ ਵਾ ਕਿ ਲੌਂਗ ਟਰਮ ਦੇ ਵਿੱਚ ਇਹ ਕੰਪਨੀ ਗਰੋ ਹੀ ਕਰੂਗੀ। ਤਾਂ ਜਦੋਂ ਲੋਕ ਸ਼ੇਅਰ ਵੇਚਦੇ ਆ ਨਾ ਸਸਤੇ ਦੇ ਵਿੱਚ, ਤਾਂ ਉੱਥੇ ਫਾਇਦਾ ਸ਼ੇਅਰ ਮਾਰਕੀਟ ਦਾ ਜਿਹੜਾ ਸ਼ੇਅਰ ਹੁੰਦਾ ਉਹਦਾ ਹੁੰਦਾ ਵਾ। ਇੱਕ ਸ਼ੇਅਰ ਮਾਰਕੀਟ ਦਾ ਸ਼ੇਅਰ ਉਹ ਹੁੰਦਾ ਜਿਹਨੂੰ ਇੱਕ ਬਿਜ਼ਨਸ ਦੀ ਸਮਝ ਹੁੰਦੀ ਹੈ ਕਿ ਬਿਜ਼ਨਸ ਗਰੋ ਕਦੋਂ ਕਰਦਾ ਵਾ। ਮਤਲਬ ਇੱਕ ਐਗਜ਼ਾਮਪਲ ਦੇ ਥਰੂ ਮੈਂ ਸਮਝਾਉਣਾ ਚਾਹੁੰਦਾ। ਲੈਟਸ ਸੇ ਕਿ ਇੱਕ ਬਹੁਤ ਵੱਡੇ ਜੰਗਲ ਦੇ ਵਿੱਚ ਨਾ ਵੋਟਾਂ ਪੈ ਰਹੀਆਂ ਨੇ ਤੇ ਸ਼ੇਰ ਜੋ ਕਿ ਜੰਗਲ ਦਾ ਬਾਦਸ਼ਾਹ ਹੁੰਦਾ ਵਾ, ਉਹ ਕੁਛ ਕੁਛ ਕੁ ਟਾਈਮ ਦੇ ਲਈ ਨਾ ਬਿਮਾਰ ਹੋ ਗਿਆ। ਹੁਣ ਲੋਕ ਕੀ ਕਰ ਰਹੇ ਆ, ਕੋਈ ਬਾਂਦਰ ਨੂੰ ਪਾ ਰਹੇ ਨੇ ਵੋਟਾਂ, ਹਾਥੀ ਨੂੰ ਪਾ ਰਹੇ ਆ ਵੋਟ, ਕਿ ਉਹ ਦੇਖ ਰਹੇ ਨੇ ਕਿ ਐਟ the moment ਕਿਹੜੀ ਚੀਜ਼ ਤਕੜੀ ਆ। ਪਰ ਜੋ ਇੱਕ ਸਿਆਣਾ ਬੰਦਾ ਹੁੰਦਾ ਨਾ, ਜਿਹਨੂੰ ਇੱਕ ਸਮਝਦਾਰ ਬੰਦਾ ਵਾ ਨਾ, ਉਹ ਹਮੇਸ਼ਾ ਵੋਟ ਸ਼ੇਰ ਨੂੰ ਹੀ ਪਾਊਗਾ ਕਿ ਅੱਜ ਸ਼ੇਰ ਚਾਹੇ ਬਿਮਾਰ ਵਾ, ਅੱਜ ਸ਼ੇਰ ਚਾਹੇ ਜ਼ਖਮੀ ਆ, ਪਰ ਐਵਰਗਰੀਨ ਜੋ ਜਾਨਵਰ ਆ, ਜੋ ਸ਼ਕਤੀਸ਼ਾਲੀ ਸਭ ਤੋਂ ਪਾਵਰਫੁਲ ਜਾਨਵਰ, ਉਹ ਹਮੇਸ਼ਾ ਸ਼ੇਰ ਹੀ ਹੁੰਦਾ। ਤਾਂ ਸ਼ੇਅਰ ਮਾਰਕੀਟ ਦੇ ਵਿੱਚ ਜਦੋਂ ਐਂਟਰੀ ਕਰਦਾ ਇੱਕ ਦਿੱਗਜ ਖਿਲਾੜੀ, ਜੋ ਸ਼ੇਅਰ ਮਾਰਕੀਟ ਦਾ ਸ਼ੇਰ ਹੁੰਦਾ, ਉਹ ਇਹ ਸਮਝਦਾ ਵਾ ਕਿ ਕੰਪਨੀ ਦੇ ਲੋਨ ਸਾਰਾ ਕੁਝ ਠੀਕ ਆ, ਕੰਪਨੀ ਦੀ ਬੈਲੈਂਸ ਸ਼ੀਟ ਠੀਕ ਆ, ਸਾਰਾ ਕੁਝ ਜਦੋਂ ਠੀਕ ਆ, ਫਿਰ ਵੀ ਮਾਰਕੀਟ ਕ੍ਰੈਸ਼ ਵਾ, it means ਕਿ ਇਕਨੋਮਿਕ ਡਾਊਨਟਰਨ ਆਇਆ ਹੋਇਆ ਵਾ।
ਹੋ ਸਕਦਾ ਕਿ ਅਮਰੀਕਾ ਨੇ ਟੈਰਿਫ ਇਦਾਂ ਦੇ ਉਹ ਲਗਾਏ ਹੋਣ ਸਾਡੇ ਦੇਸ਼ ਤੇ ਕਿ ਅੱਜ ਇਕਨੋਮਿਕ ਡਾਊਨਟਰਨ ਆ ਗਈ। ਪਰ ਇੱਕ ਜੋ ਸ਼ੇਅਰ ਮਾਰਕੀਟ ਦਾ ਅਸਲੀ ਖਿਲਾੜੀ ਹੁੰਦਾ ਵਾ ਨਾ, ਉਹ ਅਸਲੀ ਕਾਰਨ ਵੇਖਦਾ ਵਾ ਕਿ ਇਸ ਕੰਪਨੀ ਦੇ ਗਿਰਨ ਦੇ ਕੀ ਕਾਰਨ ਬਣੇ, ਕਿ ਓਵਰਆਲ ਮਾਰਕੀਟ ਦੇ ਵਿੱਚ ਕ੍ਰੈਸ਼ ਆਇਆ ਜਾਂ ਫਿਰ ਇੱਕ ਇਕੱਲੀ ਇਹੀ ਕੰਪਨੀ ਗਿਰੀ। ਉਹ ਇਹ ਚੀਜ਼ ਦੇਖਦਾ ਵਾ। ਪਹਿਲਾਂ ਉਹ ਹਰੇਕ ਚੀਜ਼ ਚੈੱਕ ਕਰਦਾ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲੱਗੇ। ਵੈਸੇ ਮੈਂ ਇਹਦੀ ਇੱਕ ਵੀਡੀਓ ਵੀ ਬਣਾਈ ਆ, ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਇੱਕ ਸ਼ੇਅਰ ਮਾਰਕੀਟ ਦਾ ਜੋ ਰਾਜਾ ਹੁੰਦਾ ਨਾ, ਸ਼ੇਰ ਹੁੰਦਾ ਵਾ, ਉਹ ਕਿਸੇ ਕੰਪਨੀ ਦੇ ਵਿੱਚ ਪੈਸਾ ਕਿਸੇ ਰਿਊਮਰਸ ਤੇ ਚੱਲਦੇ ਆ, ਕਿਸੇ ਅਫਵਾਹਾਂ ਦੇ ਚੱਲਦਿਆਂ ਨਹੀਂ ਲਗਾਉਂਦਾ। ਇੱਕ ਆਮ ਬੰਦਾ ਕਿਹੜਾ ਹੁੰਦਾ ਜੋ ਕਿ ਸ਼ੇਅਰ ਮਾਰਕੀਟ 'ਚ ਪੈਸਾ ਗਵਾਉਂਦਾ, ਜੋ ਕਿ ਸ਼ੇਅਰ ਮਾਰਕੀਟ 'ਚ ਹਮੇਸ਼ਾ ਰੋਂਦਾ ਵਾ? ਉਹ ਉਹ ਬੰਦਾ ਹੁੰਦਾ ਜਿਹਨੇ ਸੁਣਿਆ ਕਿ ਫਲਾਣੀ ਕੰਪਨੀ ਦਾ ਸ਼ੇਅਰ ਖਰੀਦੋ, ਇਹਦਾ ਸ਼ੇਅਰ ਇੱਥੇ ਤੱਕ ਜਾਊਗਾ, ਤੇ ਉਹ ਕਿਸੇ ਅਫਵਾਹਾਂ ਦੇ ਚੱਲਦੇ ਆ, ਇਮੋਸ਼ਨਸ ਦੇ ਚੱਲਦੇ ਆ ਸ਼ੇਅਰ ਮਾਰਕੀਟ ਦੇ ਵਿੱਚ ਆਉਂਦਾ। ਪਰ ਜੋ ਸ਼ੇਅਰ ਮਾਰਕੀਟ ਦਾ ਦਿੱਗਜ ਖਿਲਾੜੀ ਹੁੰਦਾ ਨਾ, ਉਹ ਕਿਹੜੀ ਕੰਪਨੀ ਚੁਣਦਾ ਵਾ? ਉਹ ਉੱਦਾਂ ਦੀ ਕੰਪਨੀ ਚੁਣਦਾ ਜਿਹਦੇ ਵਿੱਚ ਕੁਝ ਫਿਊਚਰ ਵੈਲਿਊ ਹੁੰਦੀ ਆ। ਜਿੱਦਾਂ ਕਿ ਫਿਊਚਰ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਹੀ ਆ। ਅੱਜ ਕੱਲ੍ਹ ਹਰੇਕ ਚੀਜ਼ ਵੱਡੀਆਂ ਵੱਡੀਆਂ ਲਾਰਜ ਸਕੇਲ ਦੀਆਂ ਕੰਪਨੀਆਂ, ਮਾਈਕਰੋਸਾਫਟ ਵਰਗੀਆਂ ਹੋ ਗਈਆਂ, ਗੂਗਲ ਵਰਗੀਆਂ ਹੋ ਗਈਆਂ, ਜਿੰਨੀਆਂ ਵੀ ਲਾਰਜ ਸਕੇਲ ਦੀਆਂ ਕੰਪਨੀਆਂ ਆ, ਸਭ ਦੀ ਨੀਸ਼, ਸਭ ਦਾ base model artificial intelligence A I ਤੇ ਬਣਿਆ ਹੋਇਆ। ਤਾਂ ਇੱਕ ਦਿੱਗਜ ਖਿਲਾੜੀ ਹੁੰਦਾ ਜੋ ਸ਼ੇਅਰ ਮਾਰਕੀਟ ਦਾ, ਉਹ ਇਹ ਸਮਝੂਗਾ ਕਿ ਇਹ ਕੰਪਨੀ ਦੇ ਵਿੱਚ ਫਿਊਚਰ ਵੈਲਿਊ ਆ, ਜੋ ਚੀਜ਼ ਹਜੇ ਆਈ ਵੀ ਨਹੀਂ, ਇਹ ਕੰਪਨੀ ਹੁਣ ਤੋਂ ਹੀ ਉਸ ਨੂੰ ਯੂਜ਼ ਕਰ ਰਹੀ ਆ। ਮੈਨੂੰ ਲੱਗਦਾ ਕਿ ਇੱਕ ਸ਼ੇਅਰ ਮਾਰਕੀਟ ਦਾ ਜੋ ਬਾਦਸ਼ਾਹ ਹੁੰਦਾ ਨਾ, ਉਹ ਇੱਕ ਇਨਵੈਸਟਰ ਤਾਂ ਹੁੰਦਾ ਹੀ ਨਹੀਂ, ਉਹ ਇੱਦਾਂ ਦਾ ਬੰਦਾ ਹੁੰਦਾ ਜਿਹਨੂੰ ਕਿ ਬਿਜ਼ਨਸ ਦੀ ਸਮਝ ਆਉਂਦੀ ਆ ਕਿ ਬਿਜ਼ਨਸ ਕਿਹੜਾ ਗਰੋ ਕਰਦਾ, ਜਿਹਦੇ ਵਿੱਚ ਕੁਝ ਫਿਊਚਰ ਵੈਲਿਊ ਹੋਵੇ, ਜਿਹਦੇ ਵਿੱਚ ਇੱਦਾਂ ਦੀ ਵੈਲਿਊ ਹੋਵੇ ਜੋ ਹੋਰ ਕਿਸੇ ਕੰਪਨੀ ਦੇ ਵਿੱਚ ਵੈਲਿਊ ਹੋਵੇ ਹੀ ਨਾ। ਜਿਵੇਂ ਕਿ ਟੈਸਲਾ ਦੀ ਐਗਜ਼ਾਮਪਲ ਲੈ ਲਓ। ਟੈਸਲਾ ਨੇ ਇੱਦਾਂ ਦੀਆਂ ਗੱਡੀਆਂ ਪ੍ਰੋਡਿਊਸ ਕੀਤੀਆਂ ਜੋ ਅੱਜ ਤੱਕ ਕਿਸੇ ਜਰਮਨੀ ਵਰਗੇ ਦੇਸ਼, ਏਡੇ ਏਡੇ ਦੇਸ਼ ਜਿਨ੍ਹਾਂ ਨੇ ਆਟੋਮੋਬਾਈਲ ਸੈਕਟਰ ਖੜ੍ਹੇ ਕੀਤੇ, ਉਹ ਸੈਕਟਰ ਉਸ ਦੀ ਰੀਸ ਹੀ ਨਹੀਂ ਕਰਦੇ ਕਰ ਪਾਏ। ਮਹਿੰਦਰਾ ਵਰਗੇ ਹੋ ਗਏ, ਟਾਟਾ ਵਰਗੇ ਹੋ ਗਏ, ਟੈਸਲਾ ਦੀ ਕਿਸੇ ਨੇ ਰੀਸ ਹੀ ਨਹੀਂ ਕੀਤੀ ਸੀ। ਤਾਂ ਉਹ ਵੇਖੂਗਾ ਕਿ ਟੈਸਲਾ ਦੇ ਵਿੱਚ ਬਾਕੀ ਆਟੋਮੋਬਾਈਲ ਇੰਡਸਟਰੀ ਤੋਂ ਵੱਖ ਕੀ ਆ, ਉਹ ਇੱਦਾਂ ਦੀ ਚੀਜ਼ ਵੇਖੂਗਾ। ਫਿਰ ਉਹ ਵੇਖੂਗਾ ਕਿ ਕਿਸੇ ਕੰਪਨੀ ਦੀ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਨੂੰ ਵੇਖਦਾ ਵਾ ਇੱਕ ਸਮਾਰਟ ਇਨਵੈਸਟਰ। ਸ਼ੇਅਰ ਬਾਜ਼ਾਰ ਦਾ ਸਮਾਰਟ ਇਨਵੈਸਟਰ ਕਿਹੜਾ ਹੁੰਦਾ ਵਾ, ਇਹ ਮੈਂ ਇੱਕ ਐਗਜ਼ਾਮਪਲ ਦੇ ਥਰੂ ਸਮਝਾਉਣਾ ਚਾਹੁੰਦਾ। ਤੇ ਇੱਦਾਂ ਦੇ ਬੰਦੇ ਜੋ ਕਿ ਸਪੈਕੂਲੇਟਰਸ ਹੁੰਦੇ ਆ, ਸਪੈਕੂਲੇਟਰ ਮਤਲਬ ਇੱਦਾਂ ਦੇ ਬੰਦੇ ਜਿਨ੍ਹਾਂ ਨੂੰ ਨਾ ਜ਼ਿਆਦਾ ਛੇਤੀ ਅਮੀਰ ਹੋਣ ਦੀ ਕਾਹਲੀ ਹੁੰਦੀ ਹੈ, ਜਿਨ੍ਹਾਂ ਨੂੰ ਇੱਦਾਂ ਹੁੰਦਾ ਕਿ ਮੈਂ ਅੱਜ ਸਟਾਕ ਮਾਰਕੀਟ ਦੇ ਵਿੱਚ ਪੈਸਾ ਖਰਚਾਂ ਤੇ ਕੱਲ੍ਹ ਨੂੰ ਹੀ ਮੈਂ ਅੰਬਾਨੀ ਬਣ ਜਾਵਾਂ, ਕੱਲ੍ਹ ਨੂੰ ਹੀ ਮੈਂ ਕਰੋੜਪਤੀ ਬਣ ਜਾਵਾਂ। ਇੱਦਾਂ ਦੇ ਬੰਦਿਆਂ ਦੀ ਕਹਾਣੀ।
ਹੁਣ ਕੀ ਆ ਕਿ ਇੱਕ ਬੰਦਾ ਜ਼ਮੀਨ ਦੇ ਵਿੱਚ ਬੀ ਬੋਂਦਾ ਵਾ ਤੇ ਇੱਕ ਬੰਦਾ ਵੀ ਜ਼ਮੀਨ ਦੇ ਵਿੱਚ ਬੀ ਬੋਂਦਾ ਵਾ। ਹੁਣ ਇੱਕ ਬੰਦਾ ਕੀ ਕਰਦਾ ਕਿ ਉਹਨੂੰ ਕਾਹਲੀ ਹੁੰਦੀ ਆ ਕਿ ਇਹ ਕਦੋਂ ਪੌਦਾ ਬਣੇ ਤੇ ਇਹ ਕਦੋਂ ਫਲ ਦੇਵੇ। ਉਹ ਰੋਜ਼ ਜਾ ਕੇ ਚੈੱਕ ਕਰਦਾ ਕਿ ਅੱਜ ਬੀਜ ਕਿੱਡਾ ਕੁ ਹੋਇਆ, ਅੱਜ ਉਹ ਕਿੱਡਾ ਕੁ ਹੋਇਆ। ਤੇ ਇੱਕ ਬੰਦਾ ਉਹਨੂੰ ਪਤਾ ਕਿ ਇੱਕ ਬੀਜ ਨੂੰ ਦਰਖਤ ਬਣਨ ਦੇ ਲਈ ਦਸ ਸਾਲ ਚਾਹੀਦੇ ਆ, ਪੰਦਰਾਂ ਸਾਲ ਚਾਹੀਦੇ ਆ, ਉਹਨੂੰ ਉਨੀ ਮਾਤਰਾ ਦੇ ਵਿੱਚ ਪਾਣੀ ਚਾਹੀਦਾ, ਸੂਰਜ ਦੀ ਰੋਸ਼ਨੀ ਚਾਹੀਦੀ ਆ, ਹਵਾ ਚਾਹੀਦੀ ਆ, ਤੇ ਉਹ ਜ਼ਮੀਨ ਦੇ ਵਿੱਚ ਹੀ ਚਾਹੀਦਾ ਵਾ। ਹੁਣ ਮੇਰਾ ਤੁਹਾਡੇ ਅੱਗੇ ਇੱਕ ਸਵਾਲ ਆ, ਕਿਹੜਾ ਬੰਦਾ ਫਲ ਖਾਊਗਾ, ਪਰਸਨ ਏ ਜਾਂ ਪਰਸਨ ਬੀ? ਹੁਣ ਜਿਹੜਾ ਬੰਦਾ ਰੋਜ਼ ਜਾ ਕੇ ਉਹਨੂੰ ਦੇਖ ਰਿਹਾ ਵਾ ਕਿ ਅੱਜ ਬੀਜ ਕਿੱਡਾ ਕੁ ਹੋਇਆ, ਅੱਜ ਮੈਂ ਵੇਖਾਂ ਤਾਂ ਜਾ ਕੇ ਕਿ ਅੱਜ ਕਿੱਡਾ ਹੋ ਗਿਆ, ਉਹਦਾ ਕਦੇ ਪੌਦਾ ਬਣਨਾ ਹੀ ਨਹੀਂ। ਉਹਨੂੰ ਪੇਸ਼ੈਂਸ ਹੀ ਨਹੀਂ ਗੀ, ਉਹਨੂੰ ਪਤਾ ਹੀ ਨਹੀਂ ਕਿ ਇੱਕ ਬੀਜ ਨੂੰ ਪੌਦਾ ਬਣਨ ਦੇ ਲਈ, ਉਹਨੂੰ ਫਲ ਦੇਣ ਦੇ ਲਈ ਇੱਕ ਰਿਕੁਆਇਰਮੈਂਟਸ ਲੱਗਣੀਆਂ ਨੇ। ਤਾਂ ਇੱਦਾਂ ਹੀ ਸਮਾਰਟ ਇਨਵੈਸਟਰ ਹੁੰਦਾ। ਸਮਾਰਟ ਇਨਵੈਸਟਰ ਨੂੰ ਪਤਾ ਹੁੰਦਾ ਵਾ ਕਿ ਕਿੱਦਾਂ ਦੇ ਬਿਜ਼ਨਸ ਗਰੋ ਕਰਦੇ ਆ, ਕਿੱਦਾਂ ਦੇ ਬਿਜ਼ਨਸ ਦੇ ਵਿੱਚ ਜੇ ਮੈਂ ਪੈਸਾ ਲਗਾਵਾਂ ਤਾਂ ਉਹ ਮੇਰਾ ਪੈਸਾ ਗਰੋ ਕਰਕੇ ਦੇਣਗੇ। ਹੁਣ ਅੰਬਾਨੀ ਅਡਾਨੀ ਵਰਗੇ ਵੱਡੀਆਂ ਵੱਡੀਆਂ, ਰਿਲਾਇੰਸ ਵਰਗੀਆਂ, ਟੀ ਸੀ ਐਸ ਵਰਗੀਆਂ, ਇਨਫੋਸਿਸ ਵਰਗੀਆਂ, ਮਾਈਕਰੋਸਾਫਟ ਵਰਗੀਆਂ ਕੰਪਨੀਆਂ ਕੋਲ ਐਕਸਪੀਰੀਅੰਸ ਇੰਨਾ ਵਾ, ਉਹਨਾਂ ਨੂੰ ਫਿਊਚਰ ਪਤਾ ਵਾ ਕਿ ਇੱਕ ਬਿਜ਼ਨਸ ਗਰੋ ਕਿਵੇਂ ਕਰਦਾ, ਕਿਸੇ ਬਿਜ਼ਨਸ ਦਾ ਫਾਈਨੈਂਸ਼ੀਅਲ ਡਿਸਪਲਿਨ ਕਿੱਦਾਂ ਰੱਖਣਾ, ਫਾਈਨੈਂਸ਼ੀਅਲੀ ਮੈਨੇਜ ਕਿਵੇਂ ਕਰਨਾ ਕਿਸੇ ਬਿਜ਼ਨਸ ਨੂੰ। ਜਦੋਂ ਸਾਰੀਆਂ ਰਿਕੁਆਇਰਮੈਂਟਸ ਕੋਈ ਬਿਜ਼ਨਸ ਫੋਲੋ ਕਰ ਰਿਹਾ ਤਾਂ ਉਹ ਬਿਜ਼ਨਸ ਗਰੋ ਕਿਉਂ ਨਹੀਂ ਕਰੂ? ਤਾਂ ਸ਼ੇਅਰ ਮਾਰਕੀਟ ਦੇ ਵਿੱਚ ਮੈਂ ਪੈਸਾ ਕਿਉਂ ਨਹੀਂ ਕਮਾਊਂਗਾ, ਜਦੋਂ ਇੱਕ ਬਿਜ਼ਨਸ ਨੂੰ ਚੱਲਣ ਦੇ ਲਈ ਜਿੰਨਾ ਕੁਝ ਵੀ ਚਾਹੀਦਾ, ਜਦੋਂ ਇੱਕ ਬਿਜ਼ਨਸਮੈਨ ਉਹ ਸਾਰਾ ਕੁਝ ਦੇ ਰਿਹਾ, ਤਾਂ ਉਹ ਬਿਜ਼ਨਸ ਗਰੋ ਕਿਉਂ ਨਹੀਂ ਕਰੂ? ਜਦੋਂ ਇੱਕ ਬੰਦੇ ਨੂੰ ਬਿਜ਼ਨਸ ਦੀ ਸਮਝ ਆ ਤਾਂ ਉਹ ਬਿਜ਼ਨਸ ਗਰੋ ਕਿਉਂ ਨਹੀਂ ਕਰੂ? ਇੱਕ ਸਮਾਰਟ ਇਨਵੈਸਟਰ ਇਹ ਚੀਜ਼ ਸਮਝਦਾ ਵਾ। ਜਿੱਦਾਂ ਅਗਰ ਇੱਕ ਬੀਜ ਆ, ਉਹ ਬੀਜ ਨੂੰ ਧਰਤੀ ਦੇ ਵਿੱਚ ਬੋਇਆ ਤੇ ਉਹਨੂੰ ਦਸ ਸਾਲ ਦੇ ਲਈ ਵੇਟ ਕੀਤੀ, ਦਸ ਸਾਲਾਂ ਦੇ ਵਿੱਚ ਰੋਜ਼ ਉਹਨੂੰ ਪਾਣੀ ਮਿਲ ਰਿਹਾ ਵਾ, ਉਹਨੂੰ ਹਵਾ ਦੀ ਰੋਸ਼ਨੀ ਮਿਲ ਰਹੀ ਹੈ, ਉਹਨੂੰ ਅਗਰ ਉਹਦੇ ਆਸੇ-ਪਾਸੇ ਕੋਈ ਘਾਹ ਫੂਸ ਉੱਗ ਰਹੇ ਆ, ਉਹ ਘਾਹ ਫੂਸ ਨੂੰ ਕੱਟਿਆ ਜਾ ਰਿਹਾ ਵਾ, ਤਾਂ ਉਹ ਪੌਦਾ ਕਿਉਂ ਨਹੀਂ ਬਣੂਗਾ? ਜਦੋਂ ਕੁਦਰਤ ਦੀਆਂ ਸਾਰੀਆਂ ਰਿਕੁਆਇਰਮੈਂਟ, ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ, ਤਾਂ ਉਹਦਾ ਫਿਊਚਰ ਪੌਦਾ ਹੀ ਆ। ਇੱਦਾਂ ਹੀ ਇੱਕ ਸਮਾਰਟ ਇਨਵੈਸਟਰ ਸੋਚਦਾ ਵਾ, ਸਮਾਰਟ ਇਨਵੈਸਟਰ ਦਿਮਾਗ ਲਾਉਂਦਾ ਵਾ ਕਿ ਅਗਰ ਇੱਕ ਬਿਜ਼ਨਸਮੈਨ ਨੂੰ ਇੰਨੀ ਸਮਝ ਵਾ ਕਿ ਉਹ ਇੱਦਾਂ ਦੀ ਚੀਜ਼ ਲੈ ਕੇ ਆ ਰਿਹਾ ਆਪਣੇ ਬਿਜ਼ਨਸ ਦੇ ਵਿੱਚ ਜੋ ਉਹਦੇ ਕੰਪੀਟੀਟਰ ਕਦੇ ਫੋਲੋ ਹੀ ਨਹੀਂ ਕਰ ਸਕਦੇ, ਅਗਰ ਉਹ ਬਿਜ਼ਨਸ ਯੂਨੀਕ ਆ ਤਾਂ ਉਹਦਾ ਕਰੋੜਾਂ ਅਰਬਾਂ ਕਮਾਉਣਾ, ਉਸ ਬਿਜ਼ਨਸ ਦਾ ਉੱਤੇ ਜਾਣਾ ਲਾਜ਼ਮੀ ਹੈ। ਤਾਂ ਇੱਦਾਂ ਇੱਕ ਸ਼ੇਅਰ ਮਾਰਕੀਟ ਦਾ ਸ਼ੇਰ ਸ਼ੇਅਰ ਮਾਰਕੀਟ ਦੇ ਫੀਲਡ ਵਿੱਚ ਉਤਰਦਾ ਵਾ।